ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਨੇ, ਜਿਸ ਦਾ ਅਧੀਨ ਆਉਂਦਾ ਕਸਬਾ ਮਾਹਿਲਪੁਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਸੁਨਿਆਰੇ ਦੀ ਦੁਕਾਨ ਤੇ ਅਣਪਛਾਤੇ ਹੈਲਮਟ ਲਏ ਮੋਟਰਸਾਈਕਲ ਸਵਾਰ ਦੋ ਵਿਅਕਤੀ ਗੋਲੀ ਚਲਾ ਦਿੰਦੇ ਨੇ, ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਫਾਇਰਿੰਗ ਦੌਰਾਨ ਦੁਕਾਨ ਦਾ ਕਰਿੰਦਾ ਵਾਲ-ਵਾਲ ਬਚ ਗਿਆ। ਜੀ ਹਾਂ, ਇਸ ਮੌਕੇ ਤੇ ਡੀਐਸਪੀ ਪੁੱਜੇ ਨੇ, ਗੜਸ਼ੰਕਰ ਥਾਣਾ ਮੁਖੀ ਮਾਹਿਲਪੁਰ ਜੈਪਾਲ ਦੇ ਡੀਐਸਪੀ ਪਹੁੰਚੇ ਨੇ, ਜਿਸ ਤੋਂ ਬਾਅਦ ਉਹਨਾਂ ਅਗਲੀ ਕਾਰਵਾਈ ਦੀ ਗੱਲ ਆਖੀ ਹੈ। ਤਸਵੀਰਾਂ ਸੁਨਿਆਰੇ ਦੀ ਦੁਕਾਨ ਦੇ ਬਾਹਰ ਦੀਆਂ ਆ ਰਹੀਆਂ ਨੇ। ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। Diwali ਦਾ ਮੌਕਾ ਹੈ, ਸੁਰੱਖਿਆ ਦੇ ਪ੍ਰਬੰਧ ਕਰਨ ਦੀ ਗੱਲ ਪੁਲਿਸ ਵੱਲੋਂ ਕੀਤੀ ਜਾਂਦੀ ਹੈ, ਪਰ ਇਹ ਜੋ ਤਸਵੀਰ, ਜੋ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਸਵਾਲੀਆ ਨਿਸ਼ਾਨ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ।
ਆਪਣਾ?
ਮੇਰਾ ਨਾਮ ਭਰਤ ਹੈ ਜੀ।
ਭਰਤ ਜੀ, ਕੀ ਹੋਇਆ ਅੱਜ ਸਵੇਰੇ?
ਭਾਜੀ, ਜਦੋਂ ਮੈਂ ਨਾ ਦਰਵਾਜ਼ਾ ਖੋਲ੍ਹ ਕੇ ਦੁਕਾਨ ਦਾ ਬਾਹਰ ਨਿਕਲਿਆ ਸਫਾਈ ਕਰਨ ਨੂੰ, ਮੈਂ ਦਰਵਾਜ਼ਾ ਖੁੱਲ੍ਹਾ ਰੱਖ ਕੇ ਮਾੜਾ ਜਿਹਾ ਮੁੜਿਆ ਤਾਂ ਮਗਰੋਂ ਦੋ ਜਾਣੇ ਸਵਾਰ ਆ ਕੇ ਨਾ, ਮੋਟਰਸਾਈਕਲ ਤੇ ਸਵਾਰ ਸੀਗੇ, ਉਹ ਆ ਕੇ ਗੋਲੀ ਚਲਾ ਗਏ।
ਗੋਲੀ ਤੁਸੀਂ ਦੇਖੇ ਵੀ ਕੌਣ ਸੀਗੇ ਉਹ?
ਨਹੀਂ, ਪਤਾ ਨਹੀਂ ਲੱਗਾ ਕਿਹੜੇ ਸੀਗੇ।
ਹਾਂ।
ਇਹ ਤਾਂ ਅੰਦਰੋਂ ਆ ਕੇ ਦੇਖਣਾ, ਗੋਲੀ ਉਹ ਡਿੱਗੀ ਦੇਖੀ, ਫੇਰ ਕੈਮਰਾ ਦੇਖਿਆ ਗੋਲੀ ਚੱਲਣ ਦਾ।
ਉਹਨਾਂ ਨੇ ਨਕਾਬ ਪਾਇਆ ਸੀ ਕਿ ਕੀ ਸੀ?
ਹੈਲਮਟ ਪਾਇਆ ਸੀ ਦੋਨਾਂ ਨੇ, ਦੋਨਾਂ ਨੇ ਪਾਇਆ ਸੀ ਹੈਲਮਟ।
ਹੈਲਮਟ ਪਾਇਆ ਸੀ। ਕਿਸੇ ਦੇ ਕੋਈ ਲੱਗੀ ਤਾਂ ਨਹੀਂ ਹੈ?
ਨਹੀਂ ਨਹੀਂ, ਕਿਸੇ ਦੇ ਲੱਗੀ ਨਹੀਂ ਗੋਲੀ।
ਕੋਈ ਕਾਰਨ ਪਤਾ ਤੁਹਾਨੂੰ ਕਿਉਂ ਚਲੀ?
ਨਹੀਂ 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 ਭਾਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਰਵੀ ਬੱਗਾ ਜੀ।
ਰਵੀ ਜੀ, ਕੀ ਮਾਮਲਾ ਇਹ?
ਮਾਮਲਾ ਇਹ ਜੀ ਕਿ ਸਵੇਰੇ ਜਦੋਂ ਦੁਕਾਨ ਖੋਲ੍ਹੀ ਮੁੰਡਿਆਂ ਨੇ ਤੇ ਮੈਨੂੰ ਫੋਨ ਆਇਆ।
ਤੁਸੀਂ ਕਿੱਥੇ ਸੀ?
ਮੈਂ ਘਰੇ ਸੀ, ਤਿਆਰ ਹੋ ਰਿਹਾ ਦੁਕਾਨ ਤੇ ਆਉਣ ਲਈ, ਤੇ ਮੁੰਡੇ ਦੁਕਾਨ ਖੋਲ੍ਹੀ, ਮੈਨੂੰ ਫੋਨ ਆਇਆ ਕਿ ਭਾਜੀ ਕੋਈ ਗੋਲੀ ਚਲਾ ਗਿਆ ਤੇ ਦੇਖਿਓ ਮਾੜਾ ਕੈਮਰੇ ਦੇਖਿਓ। ਜਦ ਮੈਂ ਸਿੱਧਾ ਆਇਆ ਤੇ ਮੈਂ ਆਲੇ ਦੁਆਲੇ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ। ਜਦ ਅੰਦਰ ਦੇਖਿਆ, ਵੀਡੀਓ ਇਹਨਾਂ ਨੇ ਕਲਿੱਪ ਮੈਨੂੰ ਪਾਇਆ ਕਿ ਕੈਮਰੇ ਦਿਓ, ਕੈਮਰੇ ਦੇਖੇ ਤੇ ਮੁੰਡਾ ਬਾਹਰ ਸੀਗਾ। ਜਦੋਂ ਉਹ ਮੁੜਿਆ ਨਾਲ ਹੀ ਗੋਲੀ ਚੱਲੀ, ਗੋਲੀ ਸਿੱਧੀ ਇਹਨੇ ਸੀਲਿੰਗ ਦੇ ਵਿੱਚ ਵੱਜੀ, ਖੋਲ ਅੰਦਰ ਪਿਆ ਸੀ। ਮੈਂ ਆਲੇ ਦੁਆਲੇ ਪੁੱਛਿਆ, ਪਤਾ ਲੱਗਿਆ ਨਹੀਂ। ਤੇ ਕੈਮਰੇ ਦੇਖੇ, ਦੋ ਵਿਅਕਤੀ ਆ ਰਿਹਾ ਮੋਟਰਸਾਈਕਲ ਤੇ ਸਵਾਰ ਹੋ ਕੇ, ਹੈਲਮਟ ਪਾਇਆ ਹੋਇਆ, ਤੇ ਇੱਕ ਲੜਕਾ ਰਾਹਗੀਰ ਤੁਰ ਕੇ ਆ ਰਿਹਾ, ਉਹਦੇ ਮੂਹਰੇ ਆ ਕੇ ਅੰਦਰ ਨੂੰ ਗੋਲੀ ਸਿੱਧੀ ਮਾਰੀ, ਮਾਰ ਸਿੱਧੇ ਚਲੇ ਗਏ।
ਰੁਕੇ ਵੀ ਉਹ?
ਨਹੀਂ ਰੁਕੇ ਜੀ। ਪਿੱਛੇ ਨੂੰ ਮੁੜ ਕੇ ਜ਼ਰੂਰ ਦੇਖਿਆ, ਜੋ ਆਂਢ ਗੁਆਂਢ ਦੱਸਦਾ ਪਿਆ ਵਾ ਕਿ ਅਸੀਂ ਕਿ ਪਤਾ ਨਹੀਂ ਕੀ ਹੋਇਆ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਪੁਲਿਸ ਕੀ ਕਹਿ ਰਹੀ ਆ?
ਕੋਈ ਪੁਲਿਸ ਆਏ ਆ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਆਏ ਆ ਤੇ ਉਹਨਾਂ ਸਾਰਾ ਕਰਕੇ ਐਸਪੀਡੀ ਫਿਰ ਡਿਪਟੀ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਪਰਚਾ ਦਿਓ। ਤੇ ਅਸੀਂ ਉਹ ਫਿਰ ਆਏ, ਕਾਫੀ ਜਣੇ ਆਏ ਪੁਲਿਸ ਵਾਲੇ, ਤੇ ਉਹਨਾਂ ਨੇ ਆਲੇ ਦੁਆਲੇ ਕੈਮਰੇ ਨੰਬਰ ਵੀ ਕੱਢੇ ਕਿ ਫੇਕ ਨੰਬਰ ਲੱਗਾ ਹੋਇਆ ਵਾ ਉਸ ਵੇਲੇ। ਤੇ 10 ਤੋਂ 15 ਪੁਲਿਸ ਵਾਲੇ ਸੀਗੇ, ਹਰੇਕ ਨੇ ਆਪਣੀ ਕਾਰਵਾਈ ਕੀਤੀ ਤੇ ਹੁਣ ਬਿਆਨ ਦੇਣ ਨੂੰ ਬੁਲਾਇਆ ਜੀ।